ਔਰ ਲੰਬੇ ਸਮੇਂ ਦੀ ਜਿਹੜੀ ਆ ਜਿਹੜੀ ਗਲੀ ਤੁਸੀਂ ਵੇਖ ਰਹੇ ਹੋ, ਇੱਥੋਂ ਅਸੀਂ ਸਾਰੇ ਜਾਣੇ ਲੰਘ ਕੇ ਆਏ ਆ, ਬਹੁਤ ਲੰਬੇ ਸਮੇਂ ਦੀ ਇਹ ਅਟਕੀ ਹੋਈ ਸੀਗੀ।
ਲੰਬੇ ਸਮੇਂ ਤੋਂ ਇਹ ਇੱਕ ਇੱਥੇ ਜਿਹੜੇ ਗਲੀ ਦਾ ਕੰਮ ਸੀ, ਉਹ ਵੀ ਸੀ ਅਹ, ਰੁਕਿਆ ਹੋਇਆ ਸੀ, ਉਹ ਵੀ ਪੂਰਾ ਹੋਇਆ ਆ ਤੇ
ਔਰ ਅਸੀਂ ਵੀ ਇਹਨਾਂ ਦਾ ਜਿੱਥੇ ਅ, ਲੋੜ ਆ, ਉਹ ਇਹਨਾਂ ਦੇ ਨਾਲ ਅਸੀਂ ਨਾਲ ਲੈ ਕੇ ਇਹਨਾਂ ਨੂੰ ਆਪਣੇ ਪਿੰਡ ਦੀ ਤਰੱਕੀ ਦੇ ਕੰਮ ਕਰਵਾਵਾਂਗੇ।
ਇਹ ਸਾਡਾ ਗਲੀ ਦਾ ਮੈਟਰ ਸੀ। ਉਹਦੇ ਵਿੱਚ ਸਾਡੀ ਜੋ ਪੰਜਾਬ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਔਰ ਵਿਜੇ ਸਾਂਪਲਾ ਨੇ ਇਹ ਗਲੀ ਬਣਾਉਣ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ।
ਅੱਜ ਪਿੰਡ ਸਵਾਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਸਾਡੇ N R I Pawan Kumar ji ਵੱਲੋਂ ਇੱਕ ਪਰਿਵਾਰਕ ਪ੍ਰੋਗਰਾਮ ਕੀਤਾ ਗਿਆ ਹੈ। ਉਹਦੇ ਵਿੱਚ ਅਸੀਂ ਆਪਣੀ ਹਾਜ਼ਰੀ ਲਗਵਾਈ ਹੈ ਔਰ ਜਿੱਥੇ ਇਹਨਾਂ ਨੇ ਸਮੂਹ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਹੈ, ਉੱਥੇ ਆਪਣੇ ਜਿਹੜੀਆਂ ਖੁਸ਼ੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ। ਔਰ ਅਸੀਂ ਵੀ ਪਿੰਡ ਵਾਸੀਆਂ ਦੇ ਕੋਈ ਦੁੱਖ ਤਕਲੀਫਾਂ ਹੋਣਗੀਆਂ, ਇੱਥੇ ਸੁਣਨ ਵਾਸਤੇ ਇੱਥੇ ਬੈਠੇ ਹਾਂ ਔਰ ਇੱਥੇ ਸੁਣਾਂਗੇ ਵੀ ਔਰ ਜਿਹੜੀਆਂ ਹੱਲ ਹੋ ਸਕਦੀਆਂ ਉਹ ਕਰਾਂਗੇ। ਔਰ ਇਹ ਪਰਿਵਾਰ ਜਿੱਥੇ ਸਮਾਜ ਸੇਵਾ ਦਾ ਕੰਮ ਕਰ ਰਿਹਾ ਹੈ, ਲੋਕ ਸੇਵਾ ਦਾ ਕੰਮ ਕਰ ਰਿਹਾ ਹੈ, ਉੱਥੇ ਆਪਣੇ ਪਿੰਡ ਨੂੰ ਅਹ, ਜਿੱਥੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣ ਵਾਸਤੇ ਬਹੁਤ ਉਤਸ਼ਾਹਿਤ ਹੈ। ਔਰ ਅਸੀਂ ਵੀ ਇਹਨਾਂ ਦਾ ਜਿੱਥੇ ਅਹ, ਲੋੜ ਆ, ਉਹ ਇਹਨਾਂ ਦੇ ਨਾਲ ਅਸੀਂ ਨਾਲ ਲੈ ਕੇ ਇਹਨਾਂ ਨੂੰ ਆਪਣੇ ਪਿੰਡ ਦੀ ਤਰੱਕੀ ਦੇ ਕੰਮ ਕਰਵਾਵਾਂਗੇ। ਔਰ ਮੈਂ ਜਿੱਥੇ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ, ਸਮੁੱਚੇ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਪਿੰਡ ਸਵਾਰ Dasuya ਵਿਖੇ ਆਉਣ ਦਾ ਜਿਹੜਾ ਮੌਕਾ ਮਿਲਿਆ, ਸਾਡੇ ਵੀਰ N R I Pawan ਜੀ ਜਿਹੜੇ ਨਿਊਯਾਰਕ ਤੋਂ ਆਏ ਨੇ ਔਰ ਪਿੰਡ ਦੇ ਜਿਹੜੇ ਸਰਪੰਚ, ਲੰਬੜਦਾਰ ਔਰ ਮੈਂਬਰ ਪੰਚਾਇਤ, ਸਮੂਹ ਸੰਗਤ, ਪਿੰਡ ਦੇ ਜਿੰਨੇ ਵੀ ਲੋਕ ਨੇ ਅੱਜ ਇਕੱਠੇ ਹੋਏ ਨੇ। ਲੰਬੇ ਸਮੇਂ ਤੋਂ ਇਹ ਇੱਕ ਇੱਥੇ ਜਿਹੜੇ ਗਲੀ ਦਾ ਕੰਮ ਸੀ, ਉਹ ਵੀ ਸੀ ਅਹ, ਰੁਕਿਆ ਹੋਇਆ ਸੀ, ਉਹ ਵੀ ਪੂਰਾ ਹੋਇਆ ਆ। ਤੇ ਨਾਲ ਦੀ ਨਾਲ ਜਿਹੜੇ N R I Pawan Kumar ji ਨੇ, ਇਹ ਹਮੇਸ਼ਾ ਹੀ ਸਮਾਜਿਕ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਆਪਣਾ ਸਹਿਯੋਗ ਦਿੰਦੇ ਨੇ। ਸੋ ਅੱਜ ਇਹਨਾਂ ਦੇ ਸਾਰਿਆਂ ਦੇ ਕਾਰਨ ਅਹ, ਸਾਰਿਆਂ ਦੇ ਰੂਬਰੂ, ਪਿੰਡ ਵਾਲੇ ਵਾਸੀਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਸਭ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ ਦੀ ਜਿਹੜਾ ਉਹ ਵੀ ਮੌਕਾ ਮਿਲਿਆ। ਸੋ ਐਨ ਆਰ I ਵੀਰ ਵੈਸੇ ਵੀ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਸੋ ਅਸੀਂ ਆਸ ਕਰਦੇ ਨੇ ਕਿ ਇਹਨਾਂ ਦਾ ਜਿਹੜਾ ਸਹਿਯੋਗ ਹੈ ਹਮੇਸ਼ਾ ਹੀ ਸਮਾਜ ਲਈ ਔਰ ਪੰਜਾਬ ਨੂੰ ਮਿਲਦਾ ਰਹੇਗਾ ਔਰ ਪਿੰਡਾਂ ਦੀਆਂ ਤਰੱਕੀਆਂ ਦੇ ਵਿੱਚ ਇਹ ਇੱਦਾਂ ਹੀ ਯੋਗਦਾਨ ਪਾਉਂਦੇ ਰਹਿਣਗੇ।
ਦੇਖੋ, ਇਹਦੇ ਵਿੱਚ ਬੇਸਿਕਲੀ ਮੈਂ ਦੋ ਹਫ਼ਤੇ ਵਾਸਤੇ ਇੱਥੇ ਆਇਆ ਇੰਡੀਆ ਦੇ ਵਿੱਚ। ਇਹ ਸਾਡਾ ਗਲੀ ਦਾ ਮੈਟਰ ਸੀ। ਉਹਦੇ ਵਿੱਚ ਸਾਡੀ ਜੋ ਪੰਜਾਬ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਔਰ ਵਿਜੇ ਸਾਂਪਲਾ ਨੇ ਇਹ ਗਲੀ ਬਣਾਉਣ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਅਸੀਂ ਅੱਜ ਉਹਨਾਂ ਨੂੰ ਸਿੰਪਲੀ ਇੱਕ ਚਾਹ ਪਾਣੀ ਤੇ ਬੁਲਾਇਆ ਸੀ ਔਰ ਪਿੰਡ ਵਾਸੀਆਂ ਨੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਬੁਲਾਇਆ ਸੀ। ਅਸੀਂ ਮੈਂ ਪਵਨ ਕੁਮਾਰ ਪੂਰੀ ਪਿੰਡ ਅ, ਪੰਚਾਇਤ ਵੱਲੋਂ ਔਰ ਪੂਰੇ ਪਿੰਡ ਵਾਸੀਆਂ ਵੱਲੋਂ ਵਿਜੇ ਸਾਂਪਲਾ ਜੀ ਦਾ, ਔਰ ਬੇਸਿਕਲੀ ਆਣਾ ਤਾਂ ਉਹਨਾਂ ਨੇ ਸੀ, ਉਹਨਾਂ ਦੇ ਬੇਟੇ ਆਇਆ ਸਾ- ਸਾਹਿਲ ਸਾਂਪਲਾ ਜੀ, ਉਹਨਾਂ ਦਾ ਅਤੇ ਹਲਕਾ mla ਵਿਧਾਇਕ ਕਰਮਵੀਰ ਘੁੰਮਣ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ।
ਸਵਾਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ N R I ਪਵਨ ਕੁਮਾਰ ਜੀ ਦੇ ਸੱਦੇ ਦੇ ਉੱਤੇ ਇਕੱਠੇ ਹੋਏ ਸਮੂਹ ਪਿੰਡ ਵਾਸੀ, ਇਲਾਕਾ ਨਿਵਾਸੀ ਔਰ ਵਿਸ਼ੇਸ਼ ਤੌਰ ਤੇ ਇਸ ਪਰਿਵਾਰਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਾਹਿਬ ਸਾਂਪਲਾ ਜੀ ਔਰ ਇਸ ਪਿੰਡ ਦੇ ਸਰਪੰਚ ਸਾਹਿਬ, ਲੰਬੜਦਾਰ ਜੀ, ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਕਰਨੈਲ ਸਿੰਘ ਜੀ ਰਾਣਾ ਜੀ ਔਰ ਮੇਰੇ ਨਾਲ ਐਮਸੀ ਸਾਹਿਬ ਆਏ ਹੋਏ ਨੇ ਤੋਖੀ ਜੀ, ਸੰਧੂ ਸਾਹਿਬ, ਲਵਲੀ ਜੀ, ਮਨਜਿੰਦਰ ਸਿੰਘ ਜੀ ਨਿੱਕੂ ਚੱਕ ਤੋਂ ਬੈਠੇ ਨੇ, ਆਸਪੁਰ ਦੇ ਸਰਪੰਚ ਸਾਹਿਬ ਬੈਠੇ ਨੇ, ਹੋਰ ਵੀ ਸਤਿਕਾਰਯੋਗ ਇਸ ਸਾਡੀ ਇਸ ਪਿੰਡ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਵਾਗਡੋਰ ਸੰਭਾਲ ਰਹੇ ਨੇ ਗੌਰਵ ਜੀ, ਜਿੱਥੇ ਮੈਂ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਬੇਟ ਦੀ ਟੀਮ, ਨਾ ਜਿਹਦਾ ਰਹਿ ਗਿਆ ਉਹਨੇ ਮੇਰੇ ਨਾਲ ਨਾਰਾਜ਼ ਹੋਣਾ, ਜਸਕਰਨ ਸਿੰਘ ਜੀ ਔਰ ਉਹਨਾਂ ਦੀ ਸਾਰੀ ਟੀਮ ਸਾਡੇ ਬੈਠੇ ਨੇ ਸਾਹਮਣੇ। ਔਰ ਚੰਗੀ ਗੱਲ ਹੈ ਕਿ ਪਿੰਡ ਵਾਲਿਆਂ ਨੂੰ ਇੱਕ ਛੱਤ ਥੱਲੇ ਇਕੱਠੇ ਕਰਕੇ ਜਿਹੜੀਆਂ ਆਪਣੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਦੇ ਆ ਔਰ ਕੋਈ ਦੁੱਖ ਤਕਲੀਫ ਹੈ ਉਹ ਵੀ ਪਿੰਡ ਵਾਲਿਆਂ ਦੀ ਸੁਣੀ ਜਾਂਦੀ ਹੈ ਔਰ ਉਹਦਾ ਹੱਲ ਕੀਤਾ ਜਾਂਦਾ ਹੈ। ਔਰ ਲੰਬੇ ਸਮੇਂ ਦੀ ਜਿਹੜੀ ਆ ਜਿਹੜੀ ਗਲੀ ਤੁਸੀਂ ਵੇਖ ਰਹੇ ਹੋ, ਇੱਥੋਂ ਅਸੀਂ ਸਾਰੇ ਜਾਣੇ ਲੰਘ ਕੇ ਆਏ ਆ, ਬਹੁਤ ਲੰਬੇ ਸਮੇਂ ਦੀ ਇਹ ਅਟਕੀ ਹੋਈ ਸੀਗੀ ਔਰ ਜਦੋਂ ਤੁਸੀਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਔਰ ਤੁਹਾਡੀ ਸਰਕਾਰ ਦੇ ਦੌਰਾਨ ਹੋਰ ਵੀ ਬਹੁਤ ਸੱਜਣਾਂ ਨੇ ਸਹਿਯੋਗ ਦਿੱਤਾ, ਇਕੱਲਾ ਸਾਡਾ ਨਹੀਂ ਗਾ, ਹੋਰ ਵੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਔਰ ਜਿਹੜੀ ਇਹ ਗਲੀ ਬਣ ਕੇ ਤਿਆਰ ਹੋਈ ਹੈ ਔਰ ਬਹੁਤ ਸੋਹਣੀ ਗਲੀ, ਮੈਂ ਪਹਿਲੀ ਵਾਰੀ ਇੱਥੇ ਇਸ ਗਲੀ ਦੇ ਵਿੱਚੋਂ ਆਇਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਔਰ ਹੋਰ ਵੀ ਜਿਹੜੇ ਕੋਈ ਸਮਾਜ ਭਲਾਈ ਦੇ ਕੰਮ ਨੇ ਇਹ ਭਾਈ ਸਾਹਿਬ ਹੁਣੀ ਕਰਦੇ ਨੇ। ਔਰ ਚੰਗੀ ਗੱਲ ਹੈ ਕਿ ਜਿਹਦੇ ਕੋਲ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੋਵੇ, ਸਾਰੀ ਮਹਾਰਾਜ ਦੀ ਕਿਰਪਾ ਹੋਵੇ ਉਹਨਾਂ ਦੇ ਉੱਤੇ, ਔਰ ਉਹਨੂੰ ਜ਼ਰੂਰ ਕੁਛ ਨਾ ਕੁਛ ਸਮਾਜ ਦੇ ਵਾਸਤੇ ਕਰਨਾ ਚਾਹੀਦਾ, ਕਿਉਂਕਿ ਸਮਾਜ ਦੇ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਹੜੇ ਰੋਟੀ ਪਾਣੀ ਤੋਂ ਪਿੱਛੇ ਨੇ, ਕਈ ਲੋਕ ਘਰਾਂ ਦੀਆਂ ਛੱਤਾਂ ਤੋਂ ਥੱਲੇ ਨੇ, ਕਈ ਲੋਕ ਬਹੁਤ ਗਰੀਬੀ ਰੇਖਾ ਤੋਂ ਥੱਲੇ ਨੇ। ਉਹਨਾਂ ਦੇ ਵਾਸਤੇ ਜਿੱਥੇ ਸਰਕਾਰਾਂ ਆਪਣੇ ਤੌਰ ਤੇ ਕੰਮ ਕਰਦੀਆਂ ਨੇ, ਇਹੋ ਜਿਹੇ ਜਿਹੜੇ ਸਮਾਜ ਸੇਵੀ ਨੇ ਉਹ ਉਹਨਾਂ ਦੀ ਲਾਗੇ ਹੋ ਕੇ ਬਾਂਹ ਫੜਦੇ ਨੇ, ਕਿਉਂਕਿ ਸਰਕਾਰਾਂ ਦੇ ਜਿਹੜੇ ਕਈ ਵਾਰੀ ਕੰਮ ਕਰਨ ਦੇ ਤਰੀਕੇ ਦੇ ਵਿੱਚ ਡਿਲੇ ਹੋ ਜਾਂਦੀ ਹੈ, ਕਦੇ ਪੰਜ ਛੇ ਸੱਤ ਸੱਤ ਅੱਠ ਅੱਠ ਮਹੀਨੇ ਵੀ ਲੰਘ ਜਾਂਦੇ ਕਿਸੇ ਕੰਮ ਕਰਾਉਣ ਵਿੱਚ। ਪਰ ਜਿਹੜਾ ਸਮਾਜ ਸੇਵੀ ਹੈ ਉਹ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਜਿਹੜੇ ਉਹ ਪਰਿਵਾਰਾਂ ਦੀ ਮਦਦ ਕਰਦੇ ਨੇ। ਸਭ ਤੋਂ ਵੱਡਾ, ਕਿਸੇ ਗੁਰਦੁਆਰੇ 'ਚ ਜਾਓ ਨਾ ਜਾਓ, ਕਿਸੇ ਮੰਦਿਰ ਦੇ ਵਿੱਚ ਜਾਓ ਨਾ ਜਾਓ, ਕਿਸੇ ਪੀਰ ਬਾਬੇ ਦੇ ਜਾ ਕੇ ਮੱਥਾ ਟੇਕੋ ਨਾ ਟੇਕੋ, ਪਰ ਜੇ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਕਿਸੇ ਲੋੜਵੰਦ ਬੰਦੇ ਦੀ ਮਦਦ ਕਰ ਦੋਗੇ, ਸਭ ਤੋਂ ਵੱਡਾ ਮੈਂ ਕਹਿ ਸਕਦਾ ਕਿ ਵੱਡਾ ਦਾਨ ਵੀ ਹੈ, ਸਭ ਤੋਂ ਵੱਡੀ ਪੂਜਾ ਵੀ ਹੈ, ਸਭ ਤੋਂ ਵੱਡਾ ਪੁੰਨ ਵਾਲਾ ਕੰਮ ਹੁੰਦਾ। ਔਰ ਉਸ ਬੰਦੇ ਦੀਆਂ ਅਸੀਸਾਂ ਸਾਰੀ ਜ਼ਿੰਦਗੀ ਸਾਡੇ ਨਾਲ ਜਾਂਦੀਆਂ ਨੇ, ਆਪਣੇ ਬੱਚਿਆਂ ਤੱਕ ਜਾਂਦੀਆਂ ਨੇ। ਜੇ ਇਸ ਪਰਿਵਾਰ ਨੇ, ਇਸ ਵੀਰ ਨੇ ਤਰੱਕੀ ਕੀਤੀ ਹੈ ਤੇ ਮੈਂ ਕਹਿ ਸਕਦਾ ਕਿ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਕੋਈ ਨਾ ਕੋਈ ਚੰਗਾ ਤਪ ਕੀਤਾ ਹੋਊਗਾ, ਚੰਗੇ ਕਰਮ ਕੀਤੇ ਹੋਣਗੇ, ਜਿਹੜਾ ਦਾ ਫਲ ਇਹ ਪਰਿਵਾਰ ਨੂੰ ਮਿਲ ਰਿਹਾ। ਜੇ ਮਾੜੇ ਕੰਮ ਕੀਤੇ ਹੋਣ ਤਾਂ ਕਈ ਲੋਕ ਇਦਾਂ ਦੇ ਆ ਜਿਹੜੇ ਤੇ ਪੈਸੇ ਵੀ ਬੜੇ ਹੁੰਦੇ ਆ ਪਰ ਸੁੱਖ ਨਹੀਂ ਹੁੰਦਾ ਉਹਨਾਂ ਦੇ ਕੋਲ, ਸਾਰੇ ਬਹੁਤ ਪਿੱਛੇ ਚਲੇ ਜਾਂਦੇ ਨੇ। ਉਹ ਤਾਂ ਹੀ ਹੁੰਦਾ ਕਿ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਕਿਤੇ ਨਾ ਕਿਤੇ ਮਾੜੇ ਕਰਮ ਕੀਤੇ ਹੁੰਦੇ ਨੇ। ਤੇ ਕਈ ਵਾਰੀ ਲੋਕ ਇਹ ਸੋਚਦੇ ਆ ਕਿ ਅਸੀਂ ਕੰਮ ਵੀ ਕਰਦੇ ਆ, ਕਿਹੜਾ ਇੱਥੇ ਪਤਾ ਲੱਗਦਾ ਦੁਨੀਆ ਨੂੰ, ਕਿਹੜਾ ਲੋਕਾਂ ਨੂੰ ਪਤਾ ਲੱਗਦਾ, ਪਰ ਲੋਕਾਂ ਨੂੰ ਸਾਰਾ ਕੁਝ ਪਤਾ ਲੱਗਦਾ। ਪਰਮਾਤਮਾ ਉੱਤੇ ਵੇਖਦਾ ਆ ਔਰ ਉਹਦੇ ਕਰਮਾਂ ਦਾ ਫਲ ਇੱਥੇ ਹੀ ਦੇਖਦੇ ਲੋਕ, ਇੱਥੇ ਹੀ ਸਾਰਾ ਕੁਝ ਬਾਹਰ ਨਿਪਾੜਾ ਹੋ ਜਾਂਦਾ ਸਾਰਾ ਕੁਝ ਹੀ। ਔਰ ਚੰਗੀ ਗੱਲ ਹੈ ਕਿ ਜਿਹਦੇ ਕੋਲ ਕੁਝ ਹੈਗਾ ਆ ਉਹ ਜ਼ਰੂਰ ਕਿਸੇ ਨਾ ਕਿਸੇ ਨੂੰ ਵੰਡੇ, ਜਿਹਦੇ ਕੋਲ ਵੀ ਕੋਈ ਹੈਗਾ। ਸਾਰਿਆਂ ਕੋਲ ਤਾਂ ਨਹੀਂ ਕਹਿ ਸਕਦੇ, ਹੁੰਦਾ ਕਈ ਵਾਰੀ ਆਪਣੇ ਪਰਿਵਾਰਾਂ ਦੀਆਂ ਮਜਬੂਰੀਆਂ ਇੱਦਾਂ ਹੁੰਦੀਆਂ ਤੇ ਅਸੀਂ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਬਹੁਤ ਔਖਾ ਕਰਦੇ ਹਾਂ, ਪਰ ਜਿਨ੍ਹਾਂ ਦੇ ਕੋਲ ਹੋਵੇ ਕਿਸੇ ਨੇ ਨਾਲ ਨਹੀਂ ਖੜਨਾ, ਭਾਵੇਂ ਜਿੰਨਾ ਮਰਜ਼ੀ ਕੋਈ ਰਾਜਾ ਮਹਾਰਾਜਾ ਵੀ ਹੋਵੇ, ਨਹੀਂ ਨਾਲ ਲੈ ਕੇ ਜਾ ਸਕਦੇ, ਪਰ ਜਿਹਦੇ ਕੋਲ ਹੈਗਾ ਆ ਉਹ ਜ਼ਰੂਰ ਸਮਾਜ ਭਲਾਈ ਦੇ ਕੰਮਾਂ ਵਾਸਤੇ ਆਪਣਾ ਯੋਗਦਾਨ ਜ਼ਰੂਰ ਪਾਵੇ, ਜਿੰਨਾ ਵੀ ਕੋਈ ਪਾ ਸਕਦਾ ਹੈ। ਔਰ ਅਸੀਂ ਵੀ ਸਾਰੇ ਜਣੇ ਜਿੰਨੀ ਸਾਡੀ ਕੋਸ਼ਿਸ਼ ਹੈ ਅਸੀਂ ਲੱਗੇ ਹੋਏ ਹਾਂ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰਾ ਕੁਝ ਸਾਡੇ ਕੋਲ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਹੁਣ ਜਿਹੜੀ ਸਭ ਤੋਂ ਵੱਡੀ ਕੁਰਸੀ ਹੁੰਦੀ ਹੈ ਪੰਜਾਬ ਵਿਧਾਨ ਸਭਾ ਦੀ, ਉਹ ਤੁਸੀਂ ਸਾਨੂੰ ਦਿੱਤੀ ਹੈ। ਕੋਈ ਇਹ ਵੀ ਨਾ ਕਹੇ ਕਿ ਮਿਲਿਆ ਕੀ ਹੈ ਕੁਝ, ਅਜੇ ਤੱਕ ਤਾਂ ਮਿਲਿਆ ਕੁਝ ਨਹੀਂ, ਸਾਰਾ ਕੁਝ ਦਿੱਤਾ ਹੋਇਆ ਲੋਕਾਂ ਨੇ ਔਰ ਬਹੁਤ ਵੱਡੀ ਕੁਰਸੀ ਤੇ ਸਾਨੂੰ ਤੁਸੀਂ ਬਿਠਾਇਆ ਔਰ ਸਾਡੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ ਔਰ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਬੇਈਮਾਨੀ ਨਹੀਂ ਕਰ ਰਹੇ ਕਿਸੇ ਨਾਲ, ਕੋਈ ਦਗੇਬਾਜ਼ੀ, ਕੋਈ ਧੋਖੇਬਾਜ਼ੀ ਨਹੀਂ ਕਿਸੇ ਨਾਲ ਕਰ ਰਹੇ, ਕੋਈ ਨਜਾਇਜ਼ ਪਰਚੇ ਨਹੀਂ ਕਿਸੇ ਤੇ ਕਰਾ ਰਹੇ, ਕੋਈ ਇਹੋ ਜਿਹਾ ਕੰਮ ਨਹੀਂ ਕਰ ਰਹੇ ਜਿਹਦੇ ਨਾਲ ਤੁਹਾਡਾ ਸਾਰਿਆਂ ਦਾ ਸਿਰ ਨੀਵਾਂ ਹੋਵੇ ਕਿ ਇਹ ਅਸੀਂ mla ਬਣਾ ਕੇ ਭੇਜਿਆ ਤੇ ਕੋਈ ਮਾੜੇ ਕੰਮ ਕਰਨ ਦੇ, ਇਹ ਸਾਡਾ ਸਿਰ ਨੀਵਾਂ ਕਰਨ ਦੇ, ਚੰਗੇ ਕੰਮ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਰਮਾਤਮਾ ਸਮੱਤ ਬਖਸ਼ੀ ਰੱਖੇ, ਕਿਉਂਕਿ ਕਰਨਾ ਸਾਰਾ ਕੁਝ ਪਰਮਾਤਮਾ ਨੇ, ਅਸੀਂ ਖੁਦ ਨਹੀਂ ਕੁਝ ਕਰ ਸਕਦੇ। ਜੇ ਚੰਗੇ ਕੰਮ ਕਰਾਉਣੇ ਉਹ ਵੀ ਪਰਮਾਤਮਾ ਨੇ ਕਰਾਉਣੇ ਆ, ਜੇ ਮਾੜੇ ਕਰਾਉਣੇ ਆ ਉਹ ਵੀ ਸਾਡੇ ਕੋਲ ਪਰਮਾਤਮਾ ਨੇ ਕਰਾਉਣੇ ਆ। ਔਰ ਪਰਮਾਤਮਾ ਦੀ ਅਰਦਾਸ ਬੇਨਤੀ ਤੇ ਮੈਂ ਇਹ ਹਰ ਜਗ੍ਹਾ ਸਵੇਰੇ ਉੱਠ ਕੇ ਜਦੋਂ ਮਹਾਰਾਜ ਦੀ ਫੋਟੋ ਸਾਹਮਣੇ ਲੱਗੀ ਹੁੰਦੀ ਤੇ ਇਹ ਕਹੀਦਾ ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੀ ਹੈ ਕਿ ਸਾਨੂੰ ਬਹੁਤ ਕੁਝ ਦਿੱਤਾ ਤੂੰ ਔਰ ਸਾਡੇ ਕੋਲੋਂ ਚੰਗਾ ਕੰਮ ਕਰਾਈ ਔਰ ਸਾਰਿਆਂ ਨੂੰ ਰੋਟੀ ਪਾਣੀ ਦੇ। ਸਭ ਤੋਂ ਵੱਡੀ ਅਰਦਾਸ ਇਹੀ ਹੈ। ਔਰ ਇਹਨਾਂ ਦੇ ਕੋਲ, ਪਵਨ ਭਾਜੀ ਦੇ ਕੋਲ ਸਾਰਾ ਕੁਝ ਹੈ ਔਰ ਇਹਨਾਂ ਨੇ ਆਪਣੇ ਸਮਾਜ ਭਲਾਈ ਦੇ ਕੰਮ ਸ਼ੁਰੂ ਕੀਤੇ ਹੋਏ ਨੇ। ਔਰ ਮੈਂ ਜਿੱਥੇ ਇਹਨਾਂ ਦਾ ਦੁਬਾਰਾ ਇਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਸਾਡੇ ਸਾਹਿਲ ਸਾਂਪਲਾ ਜੀ, ਸਾਂਪਲਾ ਸਾਹਿਬ ਦੇ ਬੇਟੇ, ਇਹਨਾਂ ਦੇ ਪਰਿਵਾਰ ਨਾਲ, ਕਿਉਂਕਿ ਇਹ ਕੰਮ ਕਰਾਉਣ ਵਾਸਤੇ ਇਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ। ਔਰ ਇਹ ਜਿਹੜੀ ਗਲੀ ਬਣੀ ਹੈ, ਮੈਂ ਪਹਿਲਾਂ ਹੀ ਕਿਹਾ ਕਿ ਬਹੁਤ ਸਾਰਿਆਂ ਦਾ ਸਹਿਯੋਗ ਹੈ, ਇਕੱਲਾ ਸਾਡਾ ਸਹਿਯੋਗ ਨਹੀਂ, ਹਰ ਬੰਦੇ ਨੇ ਸਹਿਯੋਗ ਇਸ ਗਲੀ ਦੇ ਵਿੱਚ ਪਾਇਆ। ਸੋ ਹੁਣ ਗਲੀ ਬਣ ਗਈ ਆ, ਕੋਈ ਵੀ ਜਿਹੜਾ ਕੋਈ ਕਲੇਸ਼ ਹੈ, ਕੋਈ ਪੁਰਾਣਾ ਕੋਈ ਕੇਸ, ਕੋਰਟ ਕੇਸ ਹੈ, ਉਹ ਸਾਰੇ ਆਪਾਂ ਖਤਮ ਕਰੀਏ ਤਾਂ ਹੀ ਸਾਡੀ ਵੱਡਾਪਣ ਤਾਂ ਹੀ ਹੋਊਗਾ। ਮੇਰੀ ਤਾਂ ਇਹੀ ਬੇਨਤੀ ਹੈ ਕਿ ਪਿੰਡ 'ਚ ਜਿਹੜੀ ਲੜਾਈਆਂ ਪਈਆਂ ਹੋਈਆਂ ਨੇ ਲੰਬੇ ਸਮੇਂ ਤੋਂ, ਉਹ ਖਤਮ ਕਰੀਏ। ਪਿੰਡ 'ਚ ਆਪਸੀ ਭਾਈਚਾਰਾ ਬਣਾ ਕੇ ਰੱਖੀਏ। ਪਿੰਡ 'ਚ ਆਪਸੀ ਪਿਆਰ ਹੋਊਗਾ ਤਾਂ ਤੁਸੀਂ ਤਗੜੇ ਜੇ। ਜੇ ਪਿੰਡ 'ਚ ਤੁਸੀਂ ਲੰਘਦੇ ਤੁਹਾਨੂੰ ਪੰਜਾਹ ਗਾਲਾਂ ਕੋਈ ਕੱਢ ਕੇ ਜਾਵੇ ਤਾਂ ਤੁਹਾਡੇ ਜੇਬ 'ਚ ਪਾਏ ਪੈਸੇ ਦਾ ਕੋਈ ਮੁੱਲ ਨਹੀਂ। ਤੁਹਾਡੀ ਲੋਕ ਚੱਲਦਿਆਂ ਨੂੰ ਇੱਜ਼ਤ ਕਰਨ, ਤੁਹਾਡੀ ਮਾਣ ਸਤਿਕਾਰ ਕਰਨ, ਸਭ ਤੋਂ ਵੱਡੀ ਕਮਾਈ ਤੁਹਾਡੀ ਇਹੀ ਹੋਵੇਗੀ। ਸੋ ਮੈਂ ਇੱਥੇ ਲੇਟ ਆਉਣ ਵਾਸਤੇ ਤੁਹਾਡੇ ਸਾਰਿਆਂ ਦੇ ਕੋਲੋਂ ਮਾਫੀ ਮੰਗਦਾ। ਸਾਡੇ ਪੱਤਰਕਾਰ ਭਾਈਚਾਰੇ ਤੋਂ ਤਕਰੀਬਨ ਸਾਰੇ ਹੀ ਪੱਤਰਕਾਰ ਇੱਥੇ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਰਪੰਚ ਸਾਹਿਬਾਨ ਸਾਰੇ ਇੱਥੇ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਵਨ ਜੀ ਦਾ ਔਰ ਸਾਡੀ ਗੌਰਵ ਜੀ ਦਾ, ਸਾਰਿਆਂ ਦਾ, ਮੈਂ ਕਰਨੈਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਲੰਬੜਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ, thank you, ਧੰਨਵਾਦ।